ਆਈਐਮਏ ਯਾਨੀ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਬਠਿੰਡਾ ਇਕਾਈ ਨੇ ਰਾਮਪੁਰਾ ਫੂਲ ਨੇੜਲੇ ਪਿੰਡ ਮੰਡੀ ਕਲਾਂ ਅਤੇ ਪਿੰਡ ਸੂਚ ਦੇ ਲੋਕਾਂ ਦਾ ਇਲਾਜ ਨਾ ਕਰਨ ਦਾ ਫੈਸਲਾ ਲਿਆ ਹੈ। ਫੈਸਲੇ ਦੇ ਕਥਿਤ ਨੋਟਿਸ ਬੋਰਡ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੀ ਚਾਰੇ ਪਾਸੇ ਜੰਮ ਕੇ ਨਿੰਦਾ ਵੀ ਹੋ ਰਹੀ ਹੈ। ਮਾਮਲਾ ਹੈ ਇੱਕ ਮਰੀਜ਼ ਦੀ ਮੌਤ ਦੇ ਨਾਲ ਜੁੜਿਆ ਹੋਇਆ ਹੈ, ਜਿਸ ਤੋਂ ਬਾਅਦ ਇਹ ਸਾਰਾ ਕਲੇਸ਼ ਵਧਿਆ। ਦੇਖੋ ਕੀ ਹੈ ਪੂਰੀ ਖਬਰ। ਬਠਿੰਡਾ ਵਿਖੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਸਥਾਪਕ ਇਕਾਈ ਦੇ ਵੱਲੋਂ ਪਿੰਡ ਮੰਡੀ ਕਲਾਂ ਅਤੇ ਪਿੰਡ ਸੂਚ ਦੇ ਲੋਕਾਂ ਦਾ ਇਲਾਜ ਨਾ ਕਰਨ ਦਾ ਫੈਸਲਾ ਕੀਤਾ ਗਿਆ ਹੈ। ਆਈਐਮਏ ਦੇ ਵੱਲੋਂ ਲਏ ਗਏ ਇਸ ਅਨੋਖੇ ਫੈਸਲੇ ਦੀ ਹਰ ਪਾਸੇ ਨਿੰਦਿਆ ਕੀਤੀ ਜਾ ਰਹੀ ਹੈ। ਦਰਅਸਲ ਤਿੰਨ ਦਿਨ ਪਹਿਲਾਂ ਸ਼ਹਿਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਪਿੰਡ ਸੂਚ ਦੇ ਇੱਕ ਨੌਜਵਾਨ ਜਸਪ੍ਰੀਤ ਸਿੰਘ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਮਰੀਜ਼ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ ਸੀ ਅਤੇ ਡਾਕਟਰਾਂ ਤੇ ਅਣਗਹਿਲੀ ਵਰਤਣ ਦੇ ਦੋਸ਼ ਇਲਜ਼ਾਮ ਵੀ ਲਗਾਏ ਗਏ ਸੀ, ਜਿਸ ਤੋਂ ਬਾਅਦ ਮਰੀਜ਼ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ ਸੀ ਅਤੇ ਡਾਕਟਰਾਂ ਤੇ ਅਣਗਹਿਲੀ ਵਰਤਣ ਦੇ ਇਲਜ਼ਾਮ ਵੀ ਲਗਾਏ ਗਏ ਸਨ। ਜਾਣਕਾਰੀ ਅਨੁਸਾਰ ਦੋਵੇਂ ਧਿਰਾਂ ਵਿਚਾਲੇ ਸਮਝੌਤਾ ਹੋਣ ਤੇ ਮਾਮਲਾ ਸੁਲਝ ਗਿਆ ਸੀ, ਪਰ ਹੁਣ ਆਈਐਮਏ ਦੀ ਸਥਾਨਕ ਇਕਾਈ ਦੇ ਵੱਲੋਂ ਲਏ ਗਏ ਫੈਸਲੇ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸੇ ਮਾਮਲੇ ਨੂੰ ਲੈ ਕੇ ਪਿੰਡ ਕੋਠੇ ਕਲਾਂ ਮੰਡੀ ਕਲਾਂ ਦੇ ਸਰਪੰਚ ਜਸਵੰਤ ਸਿੰਘ ਦਰਦਪ੍ਰੀਤ ਨੇ ਆਖਿਆ ਕਿ ਡਾਕਟਰ ਮਰੇ ਹੋਏ ਮਰੀਜ਼ ਨੂੰ ਰੈਫਰ ਕਰ ਰਹੇ ਸੀ, ਜਿਸ ਕਰਕੇ ਕਿਸਾਨ ਯੂਨੀਅਨ ਨੇ ਹੰਗਾਮਾ ਕੀਤਾ, ਪਰ ਇਸ ਮਗਰੋਂ ਡਾਕਟਰਾਂ ਦੀ ਐਸੋਸੀਏਸ਼ਨ ਦੇ ਵੱਲੋਂ ਪਿੰਡ ਮੰਡੀ ਕਲਾਂ ਅਤੇ ਪਿੰਡ ਸੂਚ ਦੇ ਲੋਕਾਂ ਦਾ ਇਲਾਜ ਨਾ ਕਰਨ ਦਾ ਫੈਸਲਾ ਲਿਆ ਗਿਆ, ਜੋ ਬਹੁਤ ਹੀ ਗਲਤ ਹੈ, ਕਿਉਂਕਿ ਧਰਨਾ ਕਿਸਾਨ ਯੂਨੀਅਨ ਦੇ ਵੱਲੋਂ ਲਗਾਇਆ ਗਿਆ ਸੀ, ਜਿਸ ਦੇ ਵਿੱਚ ਹਜ਼ਾਰਾਂ ਦੀ ਆਬਾਦੀ ਵਾਲੇ ਪਿੰਡਾਂ ਦੇ ਲੋਕਾਂ ਦਾ ਕੀ ਕਸੂਰ ਹੈ।
ਇਹ ਜਿਹੜੀ ਅ, ਇਹਨਾਂ ਦੀ ਇੱਕ ਮੈਡੀਕਲ ਐਸੋਸੀਏਸ਼ਨ ਬਣੀ ਹੋਈ ਹੈ ਜੀ, ਉਹਦੀ ਇਹ ਜਿਹੜੇ ਰਾਮਪੁਰੇ ਦੇ ਸਾਰੇ ਪ੍ਰਾਈਵੇਟ ਹਸਪਤਾਲ ਆ, ਇਹਨਾਂ ਨੇ ਮੰਡੀ ਕਲਾਂ ਤੇ ਸੂਚ ਪਿੰਡ ਦੇ ਮਰੀਜ਼ ਦੇਖਣ ਤੋਂ ਵੀ ਅਸੀਂ ਸਮਰੱਥ ਹਾਂ, ਇਹਨਾਂ ਨੇ ਬਾਈਕਾਟ ਕਰਤਾ ਜੀ ਸਾਡਾ। ਇਸ ਕਰਕੇ ਅਸੀਂ ਸਿਵਲ ਸਰਜਨ ਨੂੰ ਜੀ, ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੰਗ ਪੱਤਰ ਦੇਣ ਆਏ ਆ ਜੀ। ਸਾਡੀ ਮੰਗ ਆ ਵੀ ਜਿਹੜਾ ਆਪਣਾ ਕਾਨੂੰਨ ਆ, ਉਹਦੇ ਅਨੁਸਾਰ ਵੀ ਆਪਾਂ ਕਿਸੇ ਮਰੀਜ਼ ਨਾਲ ਧਰਮ, ਜਾਤ ਪਾਤ ਜਾਂ ਕਿਸੇ ਵੀ ਵਖਰੇਵੇਂ ਨੂੰ ਲੈ ਕੇ ਆਪਾਂ ਕਿਸੇ ਦਾ ਬਾਈਕਾਟ ਨਹੀਂ ਕਰ ਸਕਦੇ ਜੀ।
ਕਾਰਨ ਕੀ ਹੈ ਜੀ, ਕਿਉਂ ਬੰਦ?
ਉਹ ਕਹਿੰਦੇ ਵੀ ਇੱਥੇ ਸਾਡੇ ਰੌਲਾ ਪਾਇਆ ਜੀ, ਹੁੱਲੜਬਾਜ਼ੀ ਕੀਤੀ ਜੀ ਕਹਿੰਦੇ ਯੂਨੀਅਨ ਵਾਲਿਆਂ ਨੇ। ਉਹ ਹੁਣ ਧਰਨਾ ਭਾਰਤੀ ਕਿਸਾਨ ਸਿੱਧੂਪੁਰ ਵਾਲਿਆਂ ਨੇ ਲਾਇਆ। ਹੁੱਲੜਬਾਜ਼ੀ ਇਸ ਕਰਕੇ ਹੋਈ ਕਿਉਂਕਿ ਡਾਕਟਰ ਮਰੇ ਹੋਏ ਮਰੀਜ਼ ਨੂੰ ਰੈਫਰ ਕਰ ਰਿਹਾ ਸੀਗਾ ਜੀ। ਜਦੋਂ ਮਰੀਜ਼ ਦੀ ਮੌਤ ਹੋ ਗਈ, ਉਦੋਂ ਰੈਫਰ ਕਰ ਰਿਹਾ ਸੀ। ਇਹ ਹੈ ਜੀ।
ਅੱਛਾ, ਜਦੋਂ ਜਦੋਂ ਐਕਸੀਡੈਂਟ ਹੋਇਆ ਉਦੋਂ ਕੋਈ ਪੁਲਿਸ ਬਿਆਨ ਨਹੀਂ ਲਿਖ ਲਿਖਾਉਂਦੀ?
ਨਹੀਂ, ਪੁਲਿਸ ਪੁਲਿਸ ਨੇ ਕੋਈ ਬਿਆਨ ਨਹੀਂ ਲਿਆ ਜੀ, ਕਿਉਂਕਿ ਦੇਰ ਰਾਤ ਤੱਕ ਬਾਰਾਂ ਬਾਰਾਂ ਇੱਕ ਵਜੇ ਤੱਕ ਯੂਨੀਅਨ ਨੇ ਧਰਨਾ ਲਾਇਆ, ਦੂਜੀ ਰਾਤ ਤੱਕ ਵੀ ਧਰਨਾ ਲੱਗਿਆ ਰਿਹਾ ਜੀ।
ਦੂਜੀ ਰਾਤ ਨੂੰ ਇਹਨਾਂ ਦਾ ਫਿਰ ਆਪਸੀ ਕੋਈ ਸਮਝੌਤਾ ਹੋਇਆ ਯੂਨੀਅਨ ਨਾਲ, ਫੇਰ ਧਰਨਾ ਚੱਕਿਆ ਗਿਆ ਜੀ।
ਤੁਸੀਂ ਸਾਰੇ ਕਿਹੜੇ ਪਿੰਡ ਦੇ ਆ?
ਇਹ ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ ਹੈ ਜੀ।
ਅੱਛਾ।
ਹਾਂ, ਬਲਾਕ ਰਾਮਪੁਰਾ ਦੇ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਹੈ ਜੀ।
ਕੀ ਗੱਲ ਲੈ ਕੇ ਜਾਓਗੇ ਡੀਸੀ ਸਾਹਿਬ ਕੋਲੇ, ਕੀ ਗੱਲ ਹੈ?
ਡੀਸੀ ਸਾਹਿਬ ਨੂੰ ਮੰਗ ਕਰਾਂਗੇ ਵੀ ਇਸ ਤਰ੍ਹਾਂ ਦਾ ਜਿਹੜਾ ਇਹ ਆਪਣਾ ਇਨਸਾਨੀਅਤ ਵਿਰੋਧੀ ਫੈਸਲਾ ਜੀ ਇਹ ਡਾਕਟਰਾਂ ਦਾ, ਵੀ ਇਸ ਤਰ੍ਹਾਂ ਬੇਕਰੇਮਾ ਨਹੀਂ ਨਾ ਕਰਨਾ ਚਾਹੀਦਾ ਜੀ ਕਿਸੇ ਵੀ ਮਰੀਜ਼ ਨਾਲ। ਧਰਨਾ ਤਾਂ ਮੰਨ ਲਓ ਪੰਜਾਹ ਬੰਦਿਆਂ ਨੇ ਲਾਇਆ ਜੀ, ਪੰਦਰਾਂ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਹੈ ਜੀ, ਉਹਨਾਂ ਦਾ ਕੀ ਕਸੂਰ ਹੈ ਜੀ?
ਡਾਕਟਰ ਨੇ ਕਿਹਾ ਕਿ ਸਾਡੇ ਕੋਲ ਜੋ ਮਰੀਜ਼ ਆਇਆ ਸੀ ਉਸ ਦੀ ਹਾਲਤ ਬੇਹੱਦ ਨਾਜ਼ੁਕ ਸੀ, ਪਰ ਅਸੀਂ ਉਸ ਦਾ ਬਿਹਤਰ ਤਰੀਕੇ ਦੇ ਨਾਲ ਇਲਾਜ ਕਰ ਰਹੇ ਸੀ, ਪਰ ਜਦੋਂ ਮਰੀਜ਼ ਦੀ ਮੌਤ ਹੋ ਗਈ ਤਾਂ ਲੋਕਾਂ ਦੇ ਵੱਲੋਂ ਡਾਕਟਰਾਂ ਦੇ ਨਾਲ ਗਲਤ ਵਿਵਹਾਰ ਕੀਤਾ ਜਾਣਾ ਸ਼ੁਰੂ ਕਰ ਦਿੱਤਾ ਅਤੇ ਸਾਡੇ ਉੱਪਰ ਅਣਗਹਿਲੀ ਵਰਤਣ ਦੇ ਇਲਜ਼ਾਮ ਵੀ ਉਹਨਾਂ ਦੇ ਵੱਲੋਂ ਲਗਾਏ ਗਏ। ਉਹਨਾਂ ਕਿਹਾ ਕਿ ਮਰੀਜ਼ ਦਾ ਪੋਸਟਮਾਰਟਮ ਕਰਵਾ ਕੇ ਦੇਖ ਲਿਆ ਜਾਵੇ, ਜੇਕਰ ਇਲਾਜ ਵਿੱਚ ਸਾਡੀ ਅਣਗਹਿਲੀ ਪਾਈ ਗਈ ਤਾਂ ਅਸੀਂ ਸਜ਼ਾ ਭੁਗਤਣ ਦੇ ਲਈ ਤਿਆਰ ਬਰ ਤਿਆਰ ਹਾਂ।
ਬਟ ਉਹ ਵਿਚਾਰੇ ਦੀ ਇੰਜਰੀ ਇੰਨੀ ਜ਼ਿਆਦਾ ਸੀਗੀ ਜੀ, ਉਹਦੇ ਅਹ, ਫੇਫੜੇ ਤੇ ਜਿਹੜੇ, ਸੌਰੀ, ਛਾਤੀ ਤੇ ਪੇਟ ਦੇ ਵਿਚਾਲੇ ਜਿਹੜਾ ਇੱਕ ਝਿੱਲੀ ਹੁੰਦੀ ਹੈ, ਜਿਹਨੂੰ ਡਾਇਫਰਾਮ ਕਹਿੰਦੇ ਆ, ਉਹ ਫਟੀ ਹੋਈ ਸੀ। ਅੰਤੜੀਆਂ ਉਹਦੀਆਂ ਵਿਚਾਰੇ ਦੀਆਂ ਲੰਗਸ ਤੱਕ ਪਹੁੰਚੀਆਂ ਹੋਈਆਂ ਸੀਗੀਆਂ, ਫੇਫੜਾ ਫਟਿਆ ਹੋਇਆ ਸੀਗਾ, ਬਲੱਡ ਨਾਲ ਭਰਿਆ ਹੋਇਆ ਸੀਗਾ, ਹਾਰਟ ਇੱਕ ਪਾਸੇ ਨੂੰ ਧੱਕਿਆ ਹੋਇਆ ਸੀਗਾ। ਸੋ ਇੰਨੀ ਇੰਜਰੀ ਹੋ ਹੋ ਕੇ ਇੱਕ ਵਾਰੀ ਭਾਵੇਂ ਬੀਪੀ ਆ ਗਿਆ ਸੀਗਾ, ਸਡਨਲੀ ਫਿਰ ਬੀਪੀ ਡਾਊਨ ਚਲਾ ਗਿਆ, ਬੀਪੀ ਕੋਲੈਪਸ ਕਰ ਗਿਆ। ਫਿਰ ਅਸੀਂ ਉਹਨੂੰ ਰਿਸੈਸਿਟੇਟ ਕਰਨ ਦੀ ਕੋਸ਼ਿਸ਼ ਕੀਤੀ, ਬਟ ਇਨ the mean time ਜਿਹੜੇ ਪੇਸ਼ੈਂਟ ਦੇ ਰਿਲੇਟਿਵ ਸੀਗੇ, ਉਹ ਜਿਹੜੇ ਸਾਡੇ ਰੈਜ਼ੀਡੈਂਟ ਡਾਕਟਰ ਸੀਗੇ, ਉਹਨੂੰ ਮਾਰਨ ਕੁੱਟਣ ਪੈ ਗਏ, ਮੇਰੇ ਸਟਾਫ ਨੂੰ ਮਾਰਨ ਕੁੱਟਣ ਪੈ ਗਏ। ਤਾਂ ਨੈਚੁਰਲੀ ਵਿਚਾਰੇ ਬੱਚੇ ਜਿਹੜੇ ਜੀ ਰਿਸੈਸਿਟੇਟ ਕਰ ਰਹੇ ਸੀਗੇ, ਜਿਹੜੇ ਉਹਨੂੰ ਸੀਪੀਆਰ ਦੇ ਰਹੇ ਸੀਗੇ, ਉਹਨਾਂ ਨੂੰ ਜਦੋਂ ਮਾਰਨ ਕੁੱਟਣ ਪੈ ਗਏ ਤਾਂ ਸਾਰੇ ਹਾਲਾਤ ਵਿਗੜ ਗਏ। ਉਸ ਤੋਂ ਬਾਅਦ ਉਹ ਪੇਸ਼ੈਂਟ ਦੀ ਡੈਥ ਹੋ ਗਈ। ਤਾਂ ਉਸ ਤੋਂ ਬਾਅਦ ਇਹਨਾਂ ਨੇ ਬੜੇ ਸਾਡੇ 'ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰਤੇ ਜੀ, ਡਾਕਟਰ ਨੇ ਦਾਰੂ ਪੀਤੀ ਹੋਈ ਹੈ, ਡਾਕਟਰ ਡਰਿੰਕ ਕੀਤੀ ਹੋਈ ਸੀ, ਜਦੋਂ ਕਿ ਜਿਹੜੇ ਡਾਕਟਰ ਹੈਗੇ ਆ ਉਹ ਮੁਸਲਿਮ ਹੈਗੇ ਆ ਔਰ ਉਹ ਉਹਨਾਂ ਦੇ ਰਿਲੀਜਨ ਦੇ ਵਿੱਚ ਤਾਂ ਜਿਹੜੀ ਸ਼ਰਾਬ ਹੈਗੀ ਆ ਉਹ ਹਰਾਮ ਹੈਗੀ ਆ। ਫਿਰ ਇਹਨਾਂ ਨੇ ਮੇਰੇ 'ਤੇ ਇਲਜ਼ਾਮ ਲਗਾਤਾ ਵੀ ਡਾਕਟਰ ਜਿਹੜੇ ਮਾਨ ਹੈਗੇ ਆ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ। ਅਮ ਫਿਰ ਇਹਨਾਂ ਨੇ ਬਾਅਦ 'ਚ ਜਦੋਂ ਉਹਨੂੰ ਪਤਾ ਲੱਗਿਆ, ਸਾਡੇ ਉਹਨਾਂ ਨੇ ਮੁਆਇਨਾ ਵੀ ਕਰਾ ਦਿੱਤਾ, ਉਹ ਸਾਡੇ ਸੈਂਪਲ ਵੀ ਦਵਾ ਦਿੱਤੇ। ਜਦੋਂ ਉਹਨੂੰ ਪਤਾ ਲੱਗਿਆ ਵੀ ਉਹ ਗੱਲ ਬਣੀ ਨਹੀਂ ਹੈ, ਫਿਰ ਉਹ ਵਿੱਚ ਆ ਗਿਆ ਜੀ ਕਿ ਇਹਨਾਂ ਨੇ ਡਾਕਟਰ ਨੇ ਟੀਕਾ ਲਾ ਕੇ ਬੰਦਾ ਮਾਰਤਾ। How is it possible? ਮੈਂ ਇਹੀ ਕਹਿ ਰਿਹਾ ਸਰ, ਪੋਸਟਮਾਰਟਮ ਕਰਾਓ। ਉਸ ਪੋਸਟਮਾਰਟਮ ਦੇ ਵਿੱਚ ਜੇ ਕੋਈ ਸਾਡੀ ਨੈਗਲੀਜੈਂਸ ਆਉਂਦੀ ਹੈ, ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਉਧਰ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਜਿੱਥੇ ਆਈਐਮਏ ਵੱਲੋਂ ਦੋ ਪਿੰਡਾਂ ਦੇ ਲੋਕਾਂ ਦੇ ਇਲਾਜ ਨਾ ਕਰਨ ਦੇ ਫੈਸਲੇ ਨੂੰ ਗਲਤ ਦੱਸਿਆ ਹੈ, ਉੱਥੇ ਹੀ ਉਹਨਾਂ ਨੇ ਕਿਸਾਨ ਯੂਨੀਅਨਾਂ ਅਤੇ ਹੋਰ ਲੋਕਾਂ ਵੱਲੋਂ ਡਾਕਟਰਾਂ ਦੇ ਨਾਲ ਕੀਤੇ ਗਏ ਇਸ ਮਾੜੇ ਵਿਹਾਰ ਦੀ ਵੀ ਨਿੰਦਾ ਕੀਤੀ ਹੈ ਤੇ ਆਖਿਆ ਹੈ ਕਿ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦੀ ਕੋਈ ਵੀ ਇਜਾਜ਼ਤ ਕਤਈ ਨਹੀਂ ਹੈ।
ਇਹ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਇੱਕ ਐਕਸੀਡੈਂਟ ਵਿੱਚ ਇੱਕ ਅ, ਵਿਅਕਤੀ ਦੀ ਮੰਦਭਾਗ ਅ, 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 ਘਟਨਾ ਹੋਣ ਕਾਰਨ ਉਹਨਾਂ ਦੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿਸਾਨ ਯੂਨੀਅਨ ਉਹਨਾਂ ਦੇ ਨਾਲ ਜਿਹੜਾ ਹੈਗਾ ਬਹਿ ਕੇ ਕੁਝ ਦੁਰਵਿਵਹਾਰ ਵੀ ਹੋਇਆ ਤੇ ਕੁਝ ਜਿਹੜਾ ਹੈਗਾ ਡਾਕਟਰ ਦੇ ਨਾਲ ਉਹਨਾਂ ਨੇ ਕੁਝ ਇਸ਼ੂਜ਼ ਵੀ ਰਾਈਜ਼ ਹੋਇਆ ਸੀ ਤੇ ਉਸ ਨੂੰ ਦੇਖਦੇ ਹੋਏ ਬਾਅਦ ਵਿੱਚ ਜਿਹੜਾ ਆਈਐਮਏ ਨੇ ਇਸ ਤਰੀਕੇ ਦਾ ਫੈਸਲਾ ਲਿਆ। ਮੈਨੂੰ ਲੱਗਦਾ ਕਿ ਇਹ ਫੈਸਲਾ ਨਹੀਂ ਲੈਣਾ ਚਾਹੀਦਾ ਸੀ ਅ, ਕਿਉਂਕਿ ਅ, ਕਾਨੂੰਨੀ ਤੌਰ ਤੇ ਬਹੁਤ ਸਾਰੇ ਕੋਲ ਆਪਣੇ ਤਰੀਕੇ ਹੈਗੇ ਹੈ। ਭਾਵੇਂ ਉਹ ਅ, ਜਿਹੜਾ ਪਹਿਲਾ ਐਲੀਗੇਸ਼ਨ ਸੀਗਾ ਕਿ ਡਾਕਟਰ ਨੇ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ, ਉਹਦੇ ਬਾਰੇ ਵੀ ਅ, ਮੇਰੀ ਰਾਏ ਇਹੀ ਹੈ ਕਿ ਭਾਵੇਂ ਅ, ਕਿਸੇ ਦੀ ਵੀ ਗਲਤੀ ਹੋਵੇ, ਜਦ ਤੱਕ ਇੱਕ ਨਿਰਪੱਖ ਜਾਂਚ ਨਹੀਂ ਹੋ ਜਾਂਦੀ ਤਬ ਤੱਕ ਕਿਸੇ ਵੀ ਵਿਅਕਤੀ ਨੂੰ ਅ, ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦਾ ਕੋਈ ਵੀ ਅਧਿਕਾਰ ਨਹੀਂ ਹੈ ਤੇ ਯੂਨੀਅਨਸ ਨੂੰ ਵੀ ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਇਸ ਦੇ ਨਾਲ ਹੀ ਤੁਸੀਂ ਖੁਦ ਵੀ ਵੇਖ ਰਹੇ ਹੋ ਕਿ ਕਿੰਨੀ ਸਾਰੀ ਸੌ ਇੱਕ ਬੰਦੇ ਅ, ਗਲਤ ਧਰਨਾ ਲਾ ਲੈਣ ਤੇ ਉਸ ਤੋਂ ਬਾਅਦ ਹੁਣ ਤੁਸੀਂ ਵੇਖ ਵੀ ਰਹੇ ਹੋ ਕਿ ਕਿੰਨੀ ਆਬਾਦੀ ਜਿਹੜੀ ਹੈ ਉਸ ਦਾ ਸਫਰ ਕਰ ਸਕਦੀ ਹੈ। ਤੇ ਅ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਅੱਗੇ ਤੋਂ ਇਸ ਤੋਂ ਗੁਰੇਜ਼ ਕਰਨ ਅ, ਕਿ ਅ, ਜੇ ਕਿਸੇ ਵੀ ਡਾਕਟਰ ਦੇ ਜਾਂ ਕਿਸੇ ਵੀ ਹੋਰ ਇੰਡਸਟਰੀਲਿਸਟ, ਬਿਜ਼ਨਸਮੈਨ, ਕਿਸੇ ਤੇ ਵੀ ਤੁਹਾਨੂੰ ਕੋਈ ਹੋਵੇ ਕਿ ਉਹਨੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂ ਫਿਰ ਅ, ਕੁਝ ਗਲਤ ਕੀਤਾ ਹੋਇਆ ਹੈ, ਤਾਂ ਉਹ ਜਿਹੜਾ ਹੈਗਾ ਕਾਨੂੰਨਾਂ ਤਰੀ- ਕਾਨੂੰਨੀ ਤਰੀਕਾ ਹੀ ਅਪਣਾਇਆ ਜਾਵੇ।
ਉਧਰ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਕੱਲ੍ਹ ਸ਼ਾਮੀ ਸੜਕ ਹਾਦਸੇ ਤੋਂ ਬਾਅਦ ਜਸਪ੍ਰੀਤ ਸਿੰਘ ਨੂੰ ਹਸਪਤਾਲ ਲਿਆਂਦਾ ਗਿਆ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ। ਉਹਨਾਂ ਆਖਿਆ ਕਿ ਮੁਦਈ ਦੇ ਵੱਲੋਂ ਦਿੱਤੇ ਗਏ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਪਿੰਡ ਦਾ ਲੜਕਾ ਜਸਪ੍ਰੀਤ ਹੈ, ਉਹਦੇ ਮੰਡੀ ਕਲਾਂ ਵਿਖੇ ਕੱਲ੍ਹ ਸ਼ਾਮ ਨੂੰ ਕਰੀਬ ਅੱਠ ਵਜੇ ਐਕਸੀਡੈਂਟ ਹੋਣ ਕਰਕੇ ਉਹਦੇ ਸੱਟਾਂ ਲੱਗ ਗਈਆਂ ਸੀ, ਜਿਹਨੂੰ ਇਲਾਜ ਲਈ ਇੱਥੇ ਅਪੈਕਸ ਹਸਪਤਾਲ ਰਾਮਪੁਰਾ ਲਿਆਂਦਾ ਗਿਆ, ਜੋ ਇਹਨਾਂ ਦੇ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਹੈ। ਤੇ ਇਸ ਸੰਬੰਧ ਵਿੱਚ ਅਸੀਂ ਇੱਥੇ ਆਏ ਹਾਂ ਤੇ ਅਸੀਂ ਜਦੋਂ ਜੋ ਵੀ ਉਹ ਮਦਈ ਜਿਹੜੇ ਆਪਣੇ ਨੇ, ਉਹ ਆਪਣਾ ਸਟੇਟਮੈਂਟ ਲਿਖਾਉਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਊ।
ਦੱਸ ਦਈਏ ਕਿ ਇਹ ਮਾਮਲਾ ਫਿਲਹਾਲ ਕਾਫੀ ਗਰਮਾਇਆ ਹੋਇਆ ਹੈ, ਪਰ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਹੁਣ ਇਸ ਮਾਮਲੇ ਦਾ ਕੀ ਹੱਲ ਕੱਢਿਆ ਜਾਂਦਾ ਹੈ। ਬਠਿੰਡਾ ਤੋਂ ਧੀਰਜ ਗਰਗ ਦੀ ਖਾਸ ਰਿਪੋਰਟ ਦੇ ਨਾਲ ਹਮਦਰਦ ਟੀਵੀ।